ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 540 ਤੋਂ ਲੈ ਕੇ 541 ਤੱਕ ਸਵੈਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਬਿਹਾਗੜਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ, ਬਹੁਤ ਹੀ ਪਿਆਰੀ ਬਾਣੀ ਹੈ। ਵਾਹਿਗੁਰੂ ਜੀ। ਬਿਹਾਗੜਾ ਮਹੱਲਾ ਚੌਥਾ। ਜਿਨ ਹਰ ਹਰ ਨਾਮ ਨ ਚੇਤਿਓ ਮੇਰੀ ਜਿੰਦੜੀਏ, ਤੇ ਮਨਮੁਖ ਮੂੜ ਇਆਣੇ RAM। ਜੋ ਮੋਹ ਮਾਇਆ ਚਿਤ ਲਾਇੰਦੇ ਮੇਰੀ ਜਿੰਦੜੀਏ, ਸੇ ਅੰਤ ਗਏ ਪਛਤਾਣੇ RAM। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੀ ਜਿੰਦੇ, ਕਹਿੰਦੇ ਜਿਹਨੇ ਉਸ ਪਰਮੇਸ਼ਰ ਦਾ, ਹਰੀ ਦਾ ਨਾਮ ਚੇਤਿਆ ਨਹੀਂ, ਚੇਤੇ 'ਚ ਨਹੀਂ ਵਸਾਇਆ, ਜਪਿਆ ਨਹੀਂ। ਪਹਿਲਾਂ ਜਪਣਾ, ਫਿਰ ਉਹ ਚੇਤੇ ਵਿੱਚ ਵਸ ਜਾਂਦਾ। ਜਿਸ ਤਰ੍ਹਾਂ ਛੋਟੇ ਹੁੰਦੇ ਪਹਿਲਾਂ ਪਹਾੜੇ ਬੜੇ ਉੱਚੀ ਉੱਚੀ ਬੋਲ ਕੇ ਦੁਹਰਾਉਂਦੇ ਆ ਨਾ, ਫਿਰ ਉਹ ਚੇਤੇ 'ਚ ਵਸ ਜਾਂਦੇ ਨੇ, ਫਿਰ ਉਹ ਝੱਟ ਆ ਜਾਂਦੇ ਨੇ। ਇਸ ਤਰ੍ਹਾਂ ਹੀ ਇਹ ਪਹਿਲਾਂ ਉਹਦਾ ਨਾਮ ਜਪਣਾ, ਫਿਰ ਜਪ ਜਪ ਕੇ ਉਹ ਚੇਤੇ 'ਚ ਵਸ ਜਾਂਦਾ। ਕਹਿੰਦੇ ਜਿਹੜੇ ਨਹੀਂ ਕਹਿੰਦੇ ਜਪਦੇ, ਫਿਰ ਚੇਤੇ 'ਚ ਨਹੀਂ ਵਸਦਾ, ਕਹਿੰਦੇ ਉਹ ਮਨ ਦੇ ਪਿੱਛੇ ਚੱਲਣ ਵਾਲੇ ਅਯਾਣੇ ਜੀਵ ਨੇ। ਕਹਿੰਦੇ ਜਿਹੜੇ ਮਾਇਆ 'ਚ ਮੋਹ ਲਾਉਂਦੇ ਨੇ, ਸੰਸਾਰਿਕ ਪਦਾਰਥਾਂ 'ਚ ਲਾਉਂਦੇ ਨੇ, ਅੰਤ ਨੂੰ ਕਹਿੰਦੇ ਫਿਰ ਬੜਾ ਪਛਤਾਉਂਦੇ ਨੇ, ਕਿਉਂਕਿ ਮਨੁੱਖਾ ਜੀਵਨ ਹਾਰ ਜਾਂਦੇ ਨੇ। ਹਰ ਦਰਗਹਿ ਢੋਈ ਨਾ ਲਹਿਨ ਮੇਰੀ ਜਿੰਦੜੀਏ, ਜੋ ਮਨਮੁਖ ਪਾਪ ਲੁਬਾਣੇ RAM। ਜਨ ਨਾਨਕ ਗੁਰ ਮਿਲ ਉਬਰੇ ਮੇਰੀ ਜਿੰਦੜੀਏ, ਹਰ ਜਪ ਹਰ ਨਾਮ ਸਮਾਣੇ RAM। ਕਹਿੰਦੇ ਫਿਰ ਜਿਹੜੇ ਮਨਮੁਖ ਜੀਵ ਨੇ ਉਹਦਾ ਨਾਂ ਨਹੀਂ ਜਪਦੇ, ਫਿਰ ਕਹਿੰਦੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਨੂੰ ਟਿਕਾਣਾ ਨਹੀਂ ਮਿਲਦਾ ਹੈਗਾ, ਕਿਉਂਕਿ ਪਾਪਾਂ ਦੇ ਵਿੱਚ ਹੀ ਹਰ ਵਕਤ ਗੁਲਤਾਨ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਮੇਰੀ ਜਿੰਦੇ, ਜਿਹੜੇ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਪਰਮੇਸ਼ਰ ਦੇ ਵਿੱਚ ਸਮਾਈ ਪ੍ਰਾਪਤ ਕਰ ਲੈਂਦੇ ਨੇ। ਜਿਸ ਤਰ੍ਹਾਂ ਆਪਾਂ ਇਹਦੇ ਬਾਰੇ ਵਿਚਾਰ ਕਰਕੇ ਆਪਣੇ ਦੂਸਰਾ ਜਿਹੜਾ ਚੈਨਲ ਆ ਸਤਸੰਗ ਸੱਚ ਦੀ ਬਾਤ, ਉਹਦੇ ਵਿੱਚ ਜ਼ਿੰਦਗੀ ਦੀ, ਮਨੁੱਖਾ ਜ਼ਿੰਦਗੀ ਦੀ ਅਸਲੀਅਤ ਵਿੱਚ ਵੀ ਭਰ ਕੇ ਪਰਮਾਤਮਾ ਨੇ ਪਵਾਇਆ ਹੈ ਵਿਚਾਰ ਇਹ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਸਭ ਜਾਏ ਮਿਲੋ ਸਤਿਗੁਰੂ ਕੋ ਮੇਰੀ ਜਿੰਦੜੀਏ, ਜੋ ਹਰ ਹਰ ਨਾਮ ਦ੍ਰਿੜਾਵੈ RAM। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਮਤ ਕੇ ਜਾਪੈ ਸਾਹ ਆਵੇ ਕੇ ਨਾ ਆਵੈ RAM। ਕਹਿੰਦੇ ਹੇ ਜੀਵ, ਹੇ ਮੇਰੀ ਜਿੰਦੇ, ਸਤਿਗੁਰ ਦੀ ਸ਼ਰਨ ਪਾਓ। ਸਤਿਗੁਰ ਦੀ ਸ਼ਰਨ ਪਿਆਂ ਸਤਿਗੁਰ ਫਿਰ ਜੀਵ ਨੂੰ ਪਰਮੇਸ਼ਰ ਦਾ ਨਾਮ ਪੱਕਾ ਕਰਾ ਦਿੰਦੇ ਨੇ। ਕਹਿੰਦੇ ਹੇ ਮੇਰੀ ਜਿੰਦੇ, ਪਰਮੇਸ਼ਰ ਦਾ ਨਾਮ ਜਪਣ ਤੋਂ ਢਿੱਲ ਨਾ ਕਰ, ਆਲਸ ਨਾ ਕਰ। ਹੁਣ ਸਾਹ ਆ ਰਿਹਾ, ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਜੇ ਨਹੀਂ ਆਇਆ ਫਿਰ ਜਪਣ ਦਾ ਟਾਈਮ ਕਦੋਂ ਮਿਲਣਾ? ਜੇ ਹੁਣ ਆਹ ਜਿਹੜਾ ਸਾਹ ਅੰਦਰ ਗਿਆ, ਇੱਥੇ ਹੀ ਰੁਕ ਗਿਆ, ਨਾ ਅਗਲਾ ਆਇਆ ਤੇ ਉਹਦਾ ਨਾਂ ਨਹੀਂ ਜਪਿਆ, ਫਿਰ ਤੇ ਵੇਲਾ ਖੁੰਝ ਗਿਆ। ਇਹ ਤੇ ਜਦੋਂ ਸਾਹ ਆ ਰਿਹਾ ਜਪ ਲੈ, ਘੋਲ ਨਾ ਕਰ, ਪਤਾ ਨਹੀਂ ਕਿੰਨੇ ਕੁ ਸਾਹ ਹੈਗੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਉਹਦਾ ਨਾਂ ਜਪਣ ਤੋਂ ਕਹਿੰਦੇ ਕਦੇ ਢਿੱਲ ਨਾ ਕਰੋ ਵੀ ਹੁਣ ਨਹੀਂ ਕਰਨਾ, ਕੱਲ੍ਹ ਨੂੰ ਕਰ ਲਾਂਗੇ। ਕੱਲ੍ਹ ਕਿਹਨੇ ਦੇਖੀ? ਅੱਜ ਹੀ, ਹੁਣੇ ਹੀ। ਸਾ ਵੇਲਾ ਸੋ ਮੂਰਤ ਸਾ ਘੜੀ, ਸੋ ਮੋਹਤ ਸਫਲ ਹੈ ਮੇਰੀ ਜਿੰਦੜੀਏ, ਜਿਤ ਹਰ ਮੇਰਾ ਚਿਤ ਆਵੈ RAM। ਕਹਿੰਦੇ ਹੇ ਮੇਰੀ ਜਿੰਦੇ, ਉਹ ਵੇਲਾ, ਉਹ ਘੜੀ, ਉਹੀ ਵਕਤ ਕਹਿੰਦੇ ਸੁਲੱਖਣਾ ਸਫਲ ਆ ਜਦੋਂ ਉਸ ਪਰਮੇਸ਼ਰ ਦਾ ਨਾਮ ਜਪ ਲਿਆ, ਉਹ ਚੇਤੇ ਵਿੱਚ ਵਸ ਗਿਆ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਜਮ ਕੰਕਰ ਨੇੜ ਨ ਆਵੈ RAM। Nanak ji ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹਨਾਂ ਨੂੰ ਇੱਕ ਤਾਂ ਕਹਿੰਦੇ ਮੌਤ ਦਾ ਡਰ ਨਹੀਂ ਰਹਿੰਦਾ, ਦੂਜੀ ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ। ਆਤਮਿਕ ਮੌਤ ਜੋ ਵਿਕਾਰਾਂ ਨਾਲ, ਮਾਇਆ ਦੇ ਨਾਲ, ਆਸਾ ਤ੍ਰਿਸ਼ਨਾ ਦੇ ਨਾਲ ਜੀਵ ਨੂੰ ਆਉਂਦੀ ਆ। ਹਰ ਵੇਖੈ ਸੁਣੈ ਨਿਤ ਸਭ ਕਿਛ ਮੇਰੀ ਜਿੰਦੜੀਏ, ਸੋ ਡਰੈ ਜਿਨ ਪਾਪ ਕਮਤੇ RAM। ਜਿਸ ਅੰਤਰ ਹਿਰਦਾ ਸੁਧ ਹੈ ਮੇਰੀ ਜਿੰਦੜੀਏ, ਤਿਨ ਜਨ ਸਭ ਡਰ ਸੁਟ ਕਤੇ RAM।
ਕਹਿੰਦੇ ਹੇ ਮੇਰੀ ਜਿੰਦੇ, ਪਰਮੇਸ਼ਰ ਹਰ ਵਕਤ ਅੰਗ ਸੰਗ ਆ। ਫਿਰ ਜੋ ਸਾਡੇ ਅੰਦਰ ਚਿੱਤ ਵਿੱਚ ਵਿਚਾਰ ਵੀ ਚੱਲ ਰਹੀ ਆ, ਉਹ ਸਭ ਕੁਝ ਪਰਮੇਸ਼ਰ ਨੂੰ ਪਤਾ ਲੱਗਦਾ। ਫਿਰ ਕਹਿੰਦੇ ਜਿਹੜੇ ਜੀਵ ਪਾਪ ਕਮਾਉਂਦੇ ਨੇ, ਉਹ ਡਰ ਵਿੱਚ ਰਹਿੰਦੇ ਨੇ, ਪਤਾ ਕਿ ਵੀ ਪਤਾ ਨਹੀਂ ਕਦੋਂ ਫੜੇ ਜਾਣਾ। ਪਰਮੇਸ਼ਰ ਅੰਗ ਸੰਗ ਹੈ, ਦੇਖਦਾ। ਪਰ ਜਿਨ੍ਹਾਂ ਦੇ ਕਹਿੰਦੇ ਅੰਦਰ ਹਿਰਦਾ ਸ਼ੁੱਧ ਹੈ, ਜੋ ਉਹਦਾ ਨਾਮ ਜਪਦੇ ਨੇ, ਮਾੜੇ ਕੰਮ ਨਹੀਂ ਕਰਦੇ। ਜਿਹੜੇ ਨਾਮ ਜਪਦੇ ਨੇ ਉਹੀ ਡਰਦੇ ਨੇ, ਉਹੀ ਡਰ ਕੇ ਨਾਮ ਜਪ ਕੇ ਪਰਮੇਸ਼ਰ ਤੋਂ ਅੰਦਰੋਂ ਹਿਰਦਾ ਉਹਨਾਂ ਦਾ ਸ਼ੁੱਧ ਹੋ ਜਾਂਦਾ, ਉਹਨਾਂ ਦੇ ਬਾਕੀ ਦੁਨੀਆ ਵਾਲੇ ਡਰ ਚੱਕੇ ਜਾਂਦੇ ਨੇ। ਜਿਹੜਾ ਜੀਵ ਪਰਮੇਸ਼ਰ ਤੋਂ ਨਹੀਂ ਡਰਿਆ, ਉਹਨੂੰ ਦੁਨੀਆ ਵਾਲੇ ਡਰ ਕਾਇਮ ਰਹਿੰਦੇ ਨੇ। ਜਿਹੜੇ ਪਰਮੇਸ਼ਰ ਦੇ ਡਰ ਅਦਬ ਦੇ ਵਿੱਚ ਆ ਕੇ ਪਰਮੇਸ਼ਰ ਦਾ ਨਾਮ ਜਪ ਲਿਆ, ਉਹਦੇ ਦੁਨੀਆ ਵਾਲੇ ਡਰ ਖਤਮ ਹੋ ਜਾਂਦੇ ਨੇ। ਪਰਮੇਸ਼ਰ ਦਾ ਡਰ ਅਦਬ ਤੇ ਪਿਆਰ ਵਾਲਾ, ਦੁਨੀਆ ਦੇ ਡਰ ਖਤਰੇ ਵਾਲੇ ਨੇ। ਵਾਹਿਗੁਰੂ ਵਾਹਿਗੁਰੂ। ਹਰ ਨਿਰਭਉ ਨਾਮ ਪਤੀਜਿਆ ਮੇਰੀ ਜਿੰਦੜੀਏ, ਸਭ ਝਖ ਮਾਰਨ ਦੁਸ਼ਟ ਕੁਪੱਤੇ RAM। ਗੁਰ ਪੂਰਾ ਨਾਨਕ ਸੇਵਿਆ ਮੇਰੀ ਜਿੰਦੜੀਏ, ਜਿਨ ਪੈਰੀਂ ਆਣ ਸਭ ਕੱਤੇ RAM। ਕਹਿੰਦੇ ਜਿਸ ਜੀਵ ਨੇ ਉਸ ਪਰਮਾਤਮਾ ਦਾ, ਜਿਸ ਨੂੰ ਕਿਸੇ ਦਾ ਡਰ ਨਹੀਂ, ਉਹਦੇ ਨਾਮ ਦੇ ਵਿੱਚ ਜਿਹਦਾ ਮਨ ਪਤੀਜ ਗਿਆ, ਫਿਰ ਸਾਰੇ ਜਿਹੜੇ ਵਿਕਾਰ ਨੇ ਵੈਰੀ, ਉਹਨੂੰ ਛੱਡ ਕੇ ਚਲੇ ਜਾਂਦੇ ਨੇ, ਉਹਦਾ ਪਿੱਛਾ ਛੱਡ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਪੂਰੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਪਰਮਾਤਮਾ ਦੀ ਸੇਵਾ ਭਗਤੀ ਕੀਤੀ ਆ, ਸਾਰੇ ਵਿਕਾਰ ਉਹਦੇ ਪੈਰੀਂ ਪਾ ਦਿੱਤੇ। ਸਭ ਮਤਲਬ ਜਿਹੜੇ ਗਿਆਨ ਇੰਦਰੇ ਉਸ ਜੀਵ ਦੇ ਵਸ ਵਿੱਚ ਹੋ ਗਏ। ਜਦ ਗਿਆਨ ਇੰਦਰੇ ਵਸ ਵਿੱਚ ਹੋ ਗਏ, ਵਿਕਾਰ ਤੇ ਆਪੇ ਹੀ ਵਸ ਵਿੱਚ ਹੋ ਗਏ। ਸੋ ਐਸਾ ਹਰ ਨਿਤ ਸੇਵੀਐ ਮੇਰੀ ਜਿੰਦੜੀਏ, ਜੋ ਸਭ ਦੂੰ ਸਾਹਿਬ ਵੱਡਾ RAM। ਜਿਨੀ ਇਕ ਮਨ ਇੱਕ ਅਰਾਧਿਆ ਮੇਰੀ ਜਿੰਦੜੀਏ, ਤਿਨਾ ਨਾਹੀ ਕਿਸੇ ਦੀ ਕਿਛ ਚੱਡਾ RAM। ਕਹਿੰਦੇ ਹੇ ਮੇਰੀ ਜਿੰਦੇ, ਜਿਹੜੇ ਜੀਵ ਉਸ ਪਰਮੇਸ਼ਰ ਨੂੰ ਕਹਿੰਦੇ ਨਿੱਤ ਜਪਦੇ ਨੇ, ਨਿੱਤ ਉਹਦੀ ਸੇਵਾ ਭਗਤੀ ਕਰਦੇ ਨੇ, ਜੋ ਸਭ ਤੋਂ ਵੱਡਾ ਹੈ। ਕਹਿੰਦੇ ਉਹਦੀ ਸੇਵਾ ਭਗਤੀ ਨਿੱਤ ਕਰੀਏ ਜੋ ਸਭ ਤੋਂ ਵੱਡਾ ਹੈ। ਜਿਨ੍ਹਾਂ ਨੇ ਇੱਕ ਇਕਾਗਰ ਚਿੱਤ ਹੋ ਕੇ ਉਸ ਪਰਮੇਸ਼ਰ ਨੂੰ ਅਰਾਧਿਆ ਹੈ, ਉਹਨਾਂ ਨੂੰ ਕਿਸੇ ਦੀ ਸੰਸਾਰ ਵਿੱਚ ਮੁਥਾਜੀ ਨਹੀਂ ਰਹਿੰਦੀ, ਉਹਨਾਂ ਦੀ ਸਾਰੀ ਮੁਸ਼ੰਦਗੀ ਚੱਕੀ ਜਾਂਦੀ ਆ। ਇੱਕ ਉਸ ਪਰਮੇਸ਼ਰ ਦਾ ਡਰ ਅਦਬ, ਹੋਰ ਸੰਸਾਰ 'ਚ ਕਿਸੇ ਦਾ ਡਰ ਨਹੀਂ ਉਹਨਾਂ ਨੂੰ ਰਹਿੰਦਾ।
ਕਿਸੇ ਦਾ ਵੀ। ਗੁਰ ਸੇਵੀਐ ਹਰ ਮਹਿਲ ਪਾਇਆ ਮੇਰੀ ਜਿੰਦੜੀਏ, ਝੱਖ ਮਾਰਨ ਸਭ ਨਿੰਦਕ ਕੰਡਾ ਰਾਮ। ਜਿਸ ਜੀਵ ਨੇ ਗੁਰੂ ਦੀ ਉਪਦੇਸ਼ ਨੂੰ, ਸਿੱਖਿਆ ਨੂੰ ਮੰਨ ਕੇ ਪਰਮੇਸ਼ਰ ਦਾ ਨਾਮ ਜਪਿਆ, ਉਹਨੇ ਪਰਮੇਸ਼ਰ ਦੇ ਨਾਲ ਸਾਂਝ ਪਾ ਲਈ ਹੈ। ਹੁਣ ਕਹਿੰਦੇ ਜਿਹੜੇ ਬਾਕੀ ਦੇ ਨਿੰਦਕ ਨੇ, ਵਿਕਾਰ ਨੇ, ਸਭ ਉਹਨੂੰ ਛੱਡ ਗਏ ਨੇ, ਉਹਨੂੰ ਕਿਸੇ ਦਾ ਕਹਿੰਦੇ ਡਰ ਨਹੀਂ ਰਿਹਾ ਹੈ, ਇੱਕ ਪਰਮੇਸ਼ਰ ਨੂੰ ਛੱਡ ਕੇ। ਇਹ ਹੈ ਨਾਮ ਜਪਣ ਦੇ ਨਾਲ ਜੀਵ ਦੇ ਵਿੱਚ ਜੋ ਨਿਰਭੈਤਾ ਆ ਜਾਂਦੀ ਹੈ। ਨਿਰਭੈ ਉਹਦਾ ਨਾਮ ਜਪਿਆ, ਨਿਰਭੈ ਹੋ ਗਏ ਕਹਿੰਦੇ। ਜਨ ਨਾਨਕ ਨਾਮ ਧਿਆਇਆ ਮੇਰੀ ਜਿੰਦੜੀਏ, ਧੁਰ ਮਸਤਕ ਹਰ ਲਿਖ ਛੱਡਾ ਰਾਮ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜੀਵ ਦੇ ਵੀ ਕੋਈ ਵਸ ਨਹੀਂ, ਉਹੀ ਜੀਵ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ ਜਿਹਦੇ ਪੂਰਬਲੇ ਕਰਮਾਂ ਦੇ ਅਨੁਸਾਰ ਲੇਖ ਲਿਖੇ ਗਏ ਨੇ ਵੀ ਇਸ ਜਨਮ ਦੇ ਵਿੱਚ ਇਸ ਜੀਵ ਨੇ ਨਾਮ ਦੀ ਕਮਾਈ ਕਰਨੀ ਆ, ਉਹੀ ਨਾਮ ਨੂੰ ਕਮਾਉਂਦਾ ਹੈ। ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣੈ ਜੋ ਜੀ ਕਮਾਈਐ RAM। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ RAM। ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜੀ ਤੇਰੇ ਨੇ, ਤੂੰ ਸਾਰਿਆਂ ਦੇ ਅੰਦਰ ਵਰਤ ਰਿਹਾ ਹੈ। ਅੰਦਰ ਜਦੋਂ ਜੀਵ ਦੇ ਵਿਚਾਰ ਹੀ ਆਉਂਦੀ ਆ ਤਾਂ ਤੈਨੂੰ ਉਦੋਂ ਹੀ ਪਤਾ ਲੱਗ ਜਾਂਦਾ ਕਿ ਵਿਚਾਰ ਕੀ ਚੱਲ ਰਹੀ ਹੈ ਜੀਵ ਦੇ ਮਨ ਵਿੱਚ। ਪਰਮੇਸ਼ਰ ਅੰਦਰ ਬਾਹਰ ਹਰ ਵਕਤ ਜੀਵ ਦੇ ਅੰਗ ਸੰਗ ਹੈ, ਪਰ ਫਿਰ ਵੀ ਜੀਵ ਮੁੱਕਰਦਾ ਹੈ ਮਾੜੇ ਕੰਮ ਕਰਕੇ। ਉਹ ਸਮਝਦਾ ਵੀ ਸ਼ਾਇਦ ਮੈਨੂੰ ਪਤਾ ਨਹੀਂ ਲੱਗਿਆ ਕਿਸੇ ਨੂੰ, ਪਰਮੇਸ਼ਰ ਨੂੰ ਸਭ ਕੁਝ ਪਤਾ, ਜਾਣੀ ਜਾਣ। ਮਨਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਕਾਲ ਗਵਾਈਐ RAM। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ RAM। ਜਿਹੜੇ ਮਨਮੁਖ ਜੀਵ ਨੇ, ਜਿਨ੍ਹਾਂ ਨੇ ਗੁਰੂ ਵੱਲੋਂ ਮੁਖ ਮੋੜਿਆ ਹੋਇਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਪਰਮੇਸ਼ਰ ਅੰਗ ਸੰਗ ਹੈ। ਉਹ ਜੋ ਵੀ ਘਾਲਣਾ ਕਰਦੇ ਨੇ ਸੰਸਾਰ ਦੇ ਵਿੱਚ, ਪਰਮੇਸ਼ਰ ਦੇ ਨਾਮ ਨੂੰ ਛੱਡ ਕੇ ਕਰਦੇ ਨੇ, ਸਭ ਬਿਰਥਾ ਜਾ ਰਿਹਾ। ਨਾਨਕ ਜੀ ਕਹਿੰਦੇ ਨੇ ਜੋ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਨੂੰ ਧਿਆਉਂਦੇ ਨੇ, ਉਹਨਾਂ ਨੂੰ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਨਜ਼ਰ ਆਉਂਦਾ।
ਉਹ ਸਮਝ ਲੈਂਦੇ ਨੇ ਇਸ ਗੱਲ ਨੂੰ ਕਿ ਪਰਮੇਸ਼ਰ ਹਰ ਜਗ੍ਹਾ ਤੇ ਹੈ, ਉਹਦੇ ਕੋਲੋਂ ਕੁਛ ਵੀ ਨਹੀਂ ਛੁਪਾਇਆ ਜਾ ਸਕਦਾ। ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM। ਸੇ ਹਰ ਦਰਗਹਿ ਪੈਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ RAM। ਕਹਿੰਦੇ ਹੇ ਮੇਰੀ ਜਿੰਦੇ, ਉਹੀ ਭਗਤ ਆ, ਉਹੀ ਪਰਮੇਸ਼ਰ ਦਾ ਸੇਵਕ ਆ ਜੋ ਪਰਮੇਸ਼ਰ ਨੂੰ ਪਿਆਰਾ ਲੱਗਦਾ। ਉਹ ਫਿਰ ਕਹਿੰਦੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੇ ਨੇ। ਉਹ ਕਹਿੰਦੇ ਹਮੇਸ਼ਾ ਪਰਮੇਸ਼ਰ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨਿਸਾਣੇ RAM। Nanak ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਕਾਣੇ RAM। Nanak ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਕਾਣੇ RAM। ਉਹ ਜੀਵ ਫਿਰ ਕਹਿੰਦੇ ਜੋ ਪਰਮੇਸ਼ਰ ਨੂੰ ਪਿਆਰੇ ਲੱਗਦੇ ਨੇ, ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲੇ ਜਾਂਦੇ ਨੇ, ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਦੂਜਿਆਂ ਦੀ ਵੀ ਵਿਕਾਰਾਂ ਦੀ ਮੈਲ ਉਤਰ ਜਾਂਦੀ ਆ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੇ ਨਾਮ ਦਾ ਨਿਸ਼ਾਨ ਲੱਗਿਆ ਹੁੰਦਾ, ਠੱਪਾ ਹੁੰਦਾ। ਉਹਨਾਂ ਦੀ ਬੋਲੀ ਤੋਂ, ਉਹਨਾਂ ਦੇ ਚਾਲ ਚੱਲਣ ਤੋਂ ਸਭ ਪਤਾ ਲੱਗ ਜਾਂਦਾ ਕਿ ਪਰਮੇਸ਼ਰ ਦੀ ਮਿਹਰ ਆ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਨੂੰ ਕਹਿੰਦੇ ਉਹਨਾਂ ਦੀ ਸੰਗਤ ਵਿੱਚ ਰੱਖਿਓ, ਕਿਉਂਕਿ ਉਹਨਾਂ ਦੀ ਸੰਗਤ ਦੇ ਵਿੱਚ ਰਿਹਾਂ ਜੀਵ ਤ੍ਰਿਪਤ ਹੋ ਜਾਂਦੇ ਨੇ। ਜਿਹੜੇ ਆਪ ਤ੍ਰਿਪਤ ਨੇ, ਨਾਲ ਦਿਆਂ ਨੂੰ ਵੀ ਤ੍ਰਿਪਤ ਕਰ ਦਿੰਦੇ ਨੇ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM। ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ, ਤਿਸ ਮਨ ਨਾਮ ਵਸਾਏ RAM। ਕਹਿੰਦੇ ਹੇ ਮੇਰੀ ਰਸਨਾ, ਉਸ ਪਰਮੇਸ਼ਰ ਦਾ ਨਾਮ ਜਪੀਏ। ਉਸ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸਭ ਤ੍ਰਿਸ਼ਨਾ ਭੁੱਖ ਖਤਮ ਹੋ ਜਾਂਦੀ ਹੈ। ਕਹਿੰਦੇ ਪਰ ਜਿਸ ਤੇ ਕਹਿੰਦੇ ਦਇਆ ਕਰਦਾ ਮੇਰਾ ਪਾਰ ਬ੍ਰਹਮ, ਹੇ ਜਿੰਦੇ, ਉਹਦੇ ਮਨ ਦੇ ਵਿੱਚ ਹੀ ਨਾਮ ਦਾ ਵਾਸਾ ਹੁੰਦਾ, ਪਰਮੇਸ਼ਰ ਦੀਆਂ ਰਹਿਮਤਾਂ। ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ, ਸੋ ਹਰ ਧਨ ਨਿਧ ਪਾਏ RAM।
ਵਡਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ, ਨਾਨਕ ਹਰ ਗੁਣ ਗਾਏ RAM। ਕਹਿੰਦੇ ਜਿਹੜੇ ਜੀਵ ਸਤਿਗੁਰ ਨੂੰ ਮਿਲਦੇ ਨੇ, ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਪਰਮੇਸ਼ਰ ਦੇ ਨਾਮ ਧਨ ਦਾ ਖਜ਼ਾਨਾ ਪ੍ਰਾਪਤ ਕਰਦੇ ਨੇ। ਕਹਿੰਦੇ ਵੱਡੇ ਭਾਗਾਂ ਦੇ ਨਾਲ ਉਹਨਾਂ ਨੂੰ ਗੁਰੂ ਦੀ ਸੰਗਤ ਨਸੀਬ ਹੁੰਦੀ ਆ, ਕਿਉਂਕਿ ਗੁਰੂ ਦੀ ਸੰਗਤ ਵਿੱਚ ਗੁਰੂ ਦੀ ਸਿੱਖਿਆ ਸੁਣ ਕੇ ਹੀ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ, ਪਾਰ ਬ੍ਰਹਮ ਪ੍ਰਭ ਦਾਤਾ RAM। ਤਾ ਕਾ ਅੰਤ ਨ ਪਾਈਐ ਮੇਰੀ ਜਿੰਦੜੀਏ, ਪੂਰਨ ਪੁਰਖ ਵਿਧਾਤਾ RAM। ਕਹਿੰਦੇ ਹੇ ਮੇਰੀ ਜਿੰਦੇ, ਉਹ ਪਰਮੇਸ਼ਰ ਜੋ ਸਾਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ, ਉਹ ਹਰ ਇੱਕ ਜਗ੍ਹਾ ਤੇ ਹੈ, ਉਹ ਸਾਰੀਆਂ ਜਗ੍ਹਾ ਤੇ ਵਿਆਪਕ ਹੈ, ਉਹਦਾ ਅਸੀਂ ਅੰਤ ਨਹੀਂ ਪਾ ਸਕਦੇ। ਉਹ ਸਾਨੂੰ ਪੈਦਾ ਕਰਨ ਵਾਲਾ ਪਰਮੇਸ਼ਰ ਹੈ, ਉਹ ਸਾਡੀ ਰੱਖਿਆ ਕਰਨ ਵਾਲਾ ਹੈ, ਉਹਦੇ ਗੁਣਾਂ ਦਾ ਅਸੀਂ ਅੰਤ ਨਹੀਂ ਪਾ ਸਕਦੇ। ਸਰਬ ਜੀਆਂ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ RAM। ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ RAM। ਛਕਾ ਪਹਿਲਾ। ਕਹਿੰਦੇ ਉਹ ਪਰਮੇਸ਼ਰ ਸਾਨੂੰ ਸਾਰਿਆਂ ਨੂੰ ਪਾਲਦਾ ਹੈ। ਸਾਡੀ ਪਾਲਣਾ ਕਿਵੇਂ ਕਰਦਾ ਹੈ? ਜਿਵੇਂ ਸੰਸਾਰ ਵਿੱਚ ਮਾਤਾ ਪਿਤਾ ਆਪਣੇ ਬੱਚਿਆਂ ਦੀ ਪਾਲਣਾ ਕਰਦੇ ਨੇ, ਇਸ ਤਰ੍ਹਾਂ ਉਹ ਪਰਮੇਸ਼ਰ ਸਾਡੀ ਪਾਲਣਾ ਕਰਦਾ ਹੈ। ਮਾਤਾ ਪਿਤਾ ਸਾਡੀ ਪਾਲਣਾ ਕਰਦੇ ਨੇ ਸਰੀਰਕ ਤੌਰ ਤੇ, ਉਹ ਪਰਮੇਸ਼ਰ ਸਾਡੀ ਪਾਲਣਾ ਕਰਦਾ ਆਤਮਿਕ ਤੌਰ ਤੇ। ਕਹਿੰਦੇ ਪਰਮੇਸ਼ਰ ਕਿਸੇ ਸਾਡੀਆਂ ਆਪਣੀਆਂ ਚਤੁਰਾਈਆਂ ਦੇ ਨਾਲ, ਚਲਾਕੀਆਂ ਦੇ ਨਾਲ ਨਹੀਂ ਮਿਲ ਸਕਦਾ। ਕਹਿੰਦੇ ਹੇ ਮੇਰੀ ਜਿੰਦੇ, ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰਿਹਾਂ ਪਰਮੇਸ਼ਰ ਦੇ ਨਾਲ ਸਾਂਝ ਪੈਂਦੀ ਆ। ਪਰਮੇਸ਼ਰ ਦੇ ਨਾਲ ਜਾਣ ਪਛਾਣ ਬਣਵਾਉਣ ਵਾਲਾ, ਕਰਾਉਣ ਵਾਲਾ ਕੌਣ ਹੈ? ਗੁਰੂ ਹੈ। ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮੇਸ਼ਰ ਦਾ ਮਿਲਾਪ ਨਹੀਂ ਹੋ ਸਕਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।